ਉਦਾਸੀ ਦਾ ਗੀਤ ਹੈ ਜਿਹੜਾ bhagwant mann ਜੀ ਗਾਉਂਦੇ ਹੁੰਦੇ ਆ ਕਿ ਵਗਦਾ ਰਹੀਂ ਵੇ ਸੂਰਜਾ ਕਮੀਆਂ ਦੇ ਵਿਹੜੇ, ਉਹ ਫਿਰ ਅਮਲ 'ਚ ਨਹੀਂ ਨਜ਼ਰ ਆਉਂਦਾ।
ਵੋਟਾਂ ਲੈਣ ਦੀ ਖਾਤਰ, ਵੋਟਾਂ ਲੈਣ ਦੀ ਖਾਤਰ ਮੈਂ ਮਜ਼ਦੂਰਾਂ ਦਾ, ਮੈਂ ਕਿਸਾਨਾਂ ਦਾ, ਮੈਂ ਭਗਤ ਸਿੰਘ ਵਰਗਾ, ਮੈਂ ਭਗਤ ਸਿੰਘ ਦੀ ਸੋਚ ਤੇ ਪਹਿਰਾ ਦਿੰਦਾ, ਮੈਂ ਇਨਕਲਾਬੀ ਹਾਂ। ਉਹ ਸਾਰੀਆਂ ਗੱਲਾਂ ਕਹਿ ਕਾ ਕੇ ਕੁਰਸੀ ਹਾਸਲ ਕਰ ਲਈ ਤੇ ਇਨਕਲਾਬ ਦੇ ਲੈਣ ਤੋਂ ਤਾਂ ਸੌ ਕੋਹ ਦੂਰ ਹੈ। bhagwant mann ਤਾਂ ਹੁਣ ਐਵੇਂ ਕਹੀ ਜਾਂਦੇ ਨੇ ਲੋਕ ਵੀ ਉਗਰਾਹਾਂ ਵਾਲੇ ਬਰਾਬਰ ਦੀ ਸਰਕਾਰ ਚਲਾਉਂਦੇ ਨੇ, ਚਲਾਉਂਦੇ ਅਸੀਂ ਕੋਈ।
ਅਮਨ ਅਰੋੜਾ ਦਾ ਬਿਆਨ ਹੈ ਕਿ ਜਥੇਬੰਦੀਆਂ ਬਰਾਬਰ ਸਰਕਾਰ ਚਲਾਉਂਦੀਆਂ।
ਐਂ ਦੱਸੋ ਵੀ ਕਿਹੜੀ ਸਰਕਾਰ ਚਲਾਉਂਦੇ ਜੀ? ਕੋਈ ਅਦਾਲਤ ਲਾਉਂਦੇ ਆ, ਕਿਸੇ ਨੂੰ ਸਜ਼ਾ ਦਿੱਤੀ ਅਸੀਂ? ਅਸੀਂ ਕਿਸੇ ਨੂੰ ਕੀ ਕਰ ਲਿਆ? ਹੁਣ ਜੇ ਸਾਡੀ ਬਰਾਬਰ ਦੀ ਸਰਕਾਰ ਹੁੰਦੀ, ਅਸੀਂ bhagwant mann ਦੇ ਬੇੜੀਆਂ ਲਾ ਕੇ ਉਹਨੂੰ ਅੰਦਰ ਕਰ ਦਿੰਦੇ ਹੁਣ ਨੂੰ।
ਕਿ ਅਨ ਐਲਾਨਿਆ ਪੁਲਿਸ ਰਾਜ ਬਣ ਗਿਆ ਹੈ।
ਜਿੰਨੇ ਵੀ ਇਨਕਾਊਂਟਰ ਹੋਏ ਨੇ, ਕਹਿੰਦੇ ਉਹਨਾਂ ਦੇ ਵਿੱਚ ਉਹ ਜਿਹੜੇ ਬੰਦੇ ਨੇ ਸ਼ੋਅ ਕੀਤੇ ਨੇ, ਉਹ ਜਿਹੇ ਤਾਂ ਗੈਂਗਸਟਰ ਕੋਈ ਹੈ ਹੀ ਨਹੀਂ ਸੀ। ਸਾਰਿਆਂ ਦੀ ਲੱਤ 'ਚ ਗੋਲੀ ਵੱਜਦੀ ਹੈ, ਸਾਰਿਆਂ ਦੀ ਗਿੱਟੇ 'ਚ ਗੋਲੀ ਵੱਜਦੀ ਹੈ। ਹਾਕਮਾਂ ਦੀ ਇਹ ਚਾਲ ਹੁੰਦੀ ਹੈ, ਮੌਕਾ ਹੁੰਦਾ ਹੈ, ਕਿਸੇ ਮੌਕੇ ਤੇ ਕਿਹੜੀ ਗੱਲ ਤੇ ਕਿਹਾ ਜਾਂ ਕੁਛ ਕਰਨਾ, ਉਹ ਦੌਰ ਤੇ ਦੌਰ ਦੇ ਫਰਕ ਨੇ।
ਤੁਹਾਡੇ ਤੇ ਕਿੰਨੇ ਪਰਚੇ ਹੋਏ ਆ? ਆਮ ਲੋਕ ਤਾਂ ਇੱਕ ਪਰਚੇ ਤੋਂ ਵੀ ਕਹਿੰਦੇ ਆ ਕਿ ਨਹੀਂ, ਅਸੀਂ ਇਸ ਰਾਹ ਤੇ ਚੱਲਣਾ ਹੀ ਨਹੀਂ।
ਮੈਂ ਤਾਂ ਨਹੀਂ ਦੱਸ ਸਕਦਾ ਵੀ ਮੇਰੇ ਤੇ ਕਿੰਨੇ ਪਰਚੇ ਹੋਏ ਆ, ਮੈਨੂੰ ਨਾ ਇਹਨਾਂ ਦੀ ਪਰਵਾਹ ਹੈ। ਮੈਂ ਅੱਸੀਆਂ ਦਾ ਹੋ ਗਿਆ ਤੇ ਇੰਨੇ ਜਿੰਨੇ ਕੁ ਹੋਏ ਨੇ ਹੋਰ ਪਈ ਰਹਿ ਜਾਣਗੇ ਪਰਚੇ।
ਪੰਜਾਬ ਸਰਕਾਰ ਦੇ ਖਿਲਾਫ, ਪੁਲਿਸ ਪ੍ਰਸ਼ਾਸਨ ਦੇ ਖਿਲਾਫ ਵੱਡਾ ਇਕੱਠ ਹੋਇਆ ਸੰਗਰੂਰ 'ਚ, ਜਿਸ ਨੂੰ aam aadmi party ਆਪਣੀ ਰਾਜਧਾਨੀ ਕਹਿੰਦੀ ਹੈ। ਪਰ ਇੱਥੇ ਕਿਸਾਨ ਜਥੇਬੰਦੀਆਂ, ਮਜ਼ਦੂਰਾਂ ਦੀਆਂ ਜਥੇਬੰਦੀਆਂ, ਨੌਜਵਾਨ ਵਿਦਿਆਰਥੀ ਇਕੱਠੇ ਹੋਏ। ਕਿਉਂ ਹੋਏ? ਇੱਕੋ ਮਕਸਦ ਦੇ ਨਾਲ ਕਿ ਸਾਨੂੰ ਜ਼ਬਰ ਪਸੰਦ ਨਹੀਂ ਹੈ। ਇਸ ਬਾਰੇ ਗੱਲਬਾਤ ਕਰਾਂਗੇ ਕਿਉਂਕਿ ਇੱਕ ਤਿੱਖਾ ਭਾਸ਼ਣ ਇਸੇ ਇਕੱਠ ਵਿੱਚ ਦਿੱਤਾ ਗਿਆ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਪ੍ਰਧਾਨ ਜੋਗਿੰਦਰ ਸਿੰਘ ਉਗਰਾਹਾਂ ਦੇ ਵੱਲੋਂ ਸਾਡੇ ਨਾਲ ਨੇ। ਤੁਹਾਡੇ ਸ਼ਬਦਾਂ ਦੇ ਵਿੱਚ ਤਲਖੀ ਬਹੁਤ ਸੀ, ਗੁੱਸਾ ਵੀ ਬਹੁਤ ਸੀ ਝਲਕ ਰਿਹਾ ਕਿ ਕਿਸਾਨਾਂ ਉੱਤੇ ਹੋਵੇ, ਨੌਜਵਾਨਾਂ ਉੱਤੇ ਹੋਵੇ, ਬੇਰੁਜ਼ਗਾਰਾਂ ਉੱਤੇ ਹੋਵੇ, ਜਾਂ ਫਿਰ ਜਿਹੜਾ ਵੀ ਆਪਣਾ ਹੱਕ ਮੰਗਦਾ ਉਹਨਾਂ ਉੱਤੇ ਜਿਹੜਾ ਤਸ਼ੱਦਦ ਜਾਂ ਜ਼ਬਰ ਕੀਤਾ ਜਾਂਦਾ, ਸਾਨੂੰ ਬਰਦਾਸ਼ਤ ਨਹੀਂ ਹੈ ਕਿਸੇ ਕੀਮਤ ਤੇ। ਇਹ ਗੱਲਾਂ ਇੰਨੇ ਤਿੱਖੇ ਲਹਿਜੇ 'ਚ ਕਿਉਂ ਕਹਿਣੀਆਂ ਪੈ ਰਹੀਆਂ ਅੱਜ?
ਤਿੱਖੇ ਲਹਿਜੇ ਦਾ ਮਤਲਬ ਸਿਰਫ ਇਹ ਆ ਵੀ ਜਿਹੜੀ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਵਾਲਿਆਂ ਦਾ ਪ੍ਰੋਗਰਾਮ ਸੀ, ਉਹਨਾਂ ਨੇ ਇਹ ਮੰਗਿਆ ਵੀ ਜਿਹੜੀ ਰਾਜੇ ਦੀ ਜ਼ਮੀਨ ਪਈ ਹੈ ਵਾਧੂ ਉੱਥੇ ਬੇਨਾਮੀ ਜ਼ਮੀਨ, ਉਹ ਸਾਨੂੰ ਦੇ ਦਿਓ, ਅਸੀਂ ਖੇਤੀ ਕਰਨੀ ਹੈ। ਚਲੋ ਉਹਨਾਂ ਨੇ ਕੀ ਕਿਸ ਰੂਪ 'ਚ ਮੰਗੀ ਸੀ, ਪੱਕਾ ਮੰਗੀ ਸੀ, ਠੇਕੇ ਤੇ ਮੰਗੀ ਸੀ, ਉਹ ਤਾਂ ਗੱਲ ਕਰੇ ਤਾਂ ਪਤਾ ਲੱਗਦਾ। ਚਲੋ ਜੇ ਨਹੀਂ ਵੀ ਦੇਣੀ ਸਰਕਾਰ ਨੇ ਤਾਂ ਗੱਲਬਾਤ ਦੇ ਵਿੱਚ ਬੈਠ ਜਾਂਦੇ ਵੀ ਭਾਈ ਤੁਹਾਡਾ ਕਿਵੇਂ ਹੱਕ ਬਣਦਾ ਇਹਦੇ 'ਚ। ਉਹ ਗੱਲਬਾਤ ਕਰਕੇ ਡਾਇਲਾਗ ਤੇ ਤੇ ਉਹਨਾਂ ਨੂੰ ਕਨਵਿੰਸ ਕਰਾਉਂਦੇ ਤੇ ਗੱਲਬਾਤ ਦੇ ਵਿੱਚ ਉਹਨਾਂ ਨੂੰ ਜਚਾਉਂਦੇ ਵੀ ਤੁਹਾਡੀ ਨਹੀਂ ਬਣਦੀ। ਪਰ ਹੋਇਆ ਇਹ ਵੀ ਪ੍ਰੋਗਰਾਮ ਵੀ ਨਹੀਂ ਕਰਨ ਦਿੱਤਾ ਤੇ ਫੜ ਕੇ ਉਹਨਾਂ ਨੂੰ ਜੇਲ੍ਹਾਂ 'ਚ ਡੱਕਤਾ। ਕੁਝ ਦੇ ਵਾਰੰਟ ਕੱਢੇ ਹੋਏ ਨੇ, ਕੁਝ ਦੇ ਪਰਚੇ ਪਾਤੇ। ਜਾਣੀ ਇਸ ਕਿਸਮ ਦਾ ਧੱਕਾ ਵੀ ਅਸੀਂ ਜੇ ਫਰਜ਼ ਕਰ ਲਓ ਹੁਣ ਕੋਈ ਮਜ਼ਦੂਰ ਹੈ, ਜੇ ਮਜ਼ਦੂਰ ਕਹਿੰਦਾ ਜੀ ਮੈਨੂੰ ਕੰਮ ਨਹੀਂ ਮਿਲਦਾ, ਮੈਂ ਕੰਮ ਕਿੱਥੇ ਕਰਾਂ? ਨਾ ਤਾਂ ਕੰਸਟਰਕਸ਼ਨ ਦੇ ਵਿੱਚ ਕੰਮ ਹੈ, ਨਾ ਕਿਤੇ ਇੰਡਸਟਰੀ ਦੇ ਵਿੱਚ ਕੰਮ ਹੈ, ਨਾ ਖੇਤਾਂ 'ਚ ਮੈਨੂੰ ਕਿਤੇ ਕੰਮ ਮਿਲਦਾ, ਨਾ ਕੋਈ ਹੋਰ ਅਦਾਰਾ ਮੈਨੂੰ ਠੇਕੇਦਾਰ ਕੋਈ ਕੰਮ ਦਿੰਦਾ। ਮੈਨੂੰ ਰੋਟੀ ਦਾ ਸਾਧਨ ਵਾਸਤੇ ਕੋਈ ਚਾਰਾ ਨਹੀਂ। ਜਨਤਕ ਵੰਡ ਪ੍ਰਣਾਲੀ ਦੇ ਰਾਸ਼ਨ ਨਾਲ ਸਾਡਾ ਗੁਜ਼ਾਰਾ ਨਹੀਂ ਹੁੰਦਾ। ਮੇਰੇ ਹੱਥਾਂ ਨੂੰ ਕੰਮ ਚਾਹੀਦਾ ਜੀ ਸਾਨੂੰ। ਜੇ ਹੋਰ ਤੁਸੀਂ ਕੰਮ ਨਹੀਂ ਦੇ ਸਕਦੇ, ਸਾਨੂੰ ਚਾਰ ਜ਼ਮੀਨ ਦੀ ਚਾਰ ਚਾਰ ਕਨਾਲਾਂ ਜ਼ਮੀਨ ਦੇ ਦਿਓ, ਅਸੀਂ ਉਹਦੇ ਵਿੱਚ ਖੇਤੀ ਕਰਕੇ ਆਪਦਾ ਪਰਿਵਾਰ ਪਾਲ ਲਿਆ ਕਰਾਂਗੇ। ਮੁਫਤ ਨਹੀਂ ਦੇਣੀ, ਠੇਕੇ ਤੇ ਦੇ ਦਿਓ। ਆ ਇਹ ਮੰਗ ਕਰਨੀ ਨਜਾਇਜ਼ ਕਿਵੇਂ ਸੀ?
ਇਸ ਮੰਗ ਤੇ ਕਿਸੇ ਬੰਦਿਆਂ ਨੂੰ, ਮਜ਼ਦੂਰਾਂ ਨੂੰ ਅੰਦਰ ਕਰ ਦੇਣਾ, ਉਹ ਦਿਹਾੜੀਦਾਰਾਂ ਨੂੰ ਜਿਨ੍ਹਾਂ ਦੇ ਬੱਚੇ ਯਾਨੀ ਇੱਕ ਰੋਜ਼ ਦਿਹਾੜੀ ਕਰਕੇ ਬੱਚੇ ਪਾਲਦੇ ਨੇ, ਉਹਨਾਂ ਨੂੰ ਜੇਲ੍ਹਾਂ 'ਚ ਡੱਕ ਦੇਣਾ, ਇਹ ਤਾਂ ਬਹੁਤ ਮੰਦਭਾਗੀ, ਗੁੱਸਾ ਇਸ ਗੱਲ ਤੋਂ ਆਉਂਦਾ ਹੈ।
ਇਸ ਗੱਲ ਤੇ ਤਾਂ ਗੁੱਸਾ,
ਤੁਸੀਂ ਐਡਾ ਐਡਾ ਕਿੱਡਾ ਕੁ ਜੁਰਮ ਸੀ ਉਹਨਾਂ ਦਾ ਕਿ ਉਹਨਾਂ ਨੇ ਆਹ ਮੰਗ ਕਰੀ ਤੇ ਤੁਸੀਂ ਉਹਨਾਂ ਨੂੰ ਜੇਲ੍ਹਾਂ 'ਚ ਡੱਕਤਾ?
ਪਰ ਸਰਕਾਰ ਤਾਂ ਥਾਂ ਥਾਂ ਸਟੇਜਾਂ ਤੇ ਕੰਮੀਆਂ ਦੇ, ਮਜ਼ਦੂਰਾਂ ਦੇ ਗੀਤ ਗਾਉਂਦੀ ਫਿਰਦੀ ਹੈ।
ਕੰਮੀਆਂ ਦੇ ਗੀਤ ਗਾਉਣ ਨਾਲ ਮਜ਼ਦੂਰਾਂ ਦੇ ਤਾਂ ਨਹੀਂ ਬਣ ਜਾਂਦੇ ਯਾਰ। ਜੇ ਕੋਈ ਮਜ਼ਦੂਰਾਂ ਦੀ ਗੱਲ ਕਰਦਾ, ਮਜ਼ਦੂਰਾਂ ਕਿਸਾਨਾਂ ਦੇ ਨਾਅਰੇ ਮਾਰਦਾ, ਮੈਂ ਤੁਹਾਡੀ ਕਾਮਯਾਬੀ ਮਜ਼ਦੂਰਾਂ ਦੀ ਕਾਮਯਾਬੀ, ਤੁਹਾਡੀ ਕਾਮਯਾਬੀ ਕਿਸਾਨਾਂ ਦੀ ਕਾਮਯਾਬੀ, ਇਹ ਤਾਂ ਹੁਣ ਪਹਿਲਾਂ ਆਪਾਂ ਨਾਅਰੇ ਸੁਣਦੇ ਹਾਂ, ਕਿੱਥੇ ਉਹਨਾਂ ਦੀ ਕਾਮਯਾਬੀ ਹੁੰਦੀ ਹੈ? ਗੱਲਾਂ ਕਹਿਣੀਆਂ ਤੇ ਕਰਨੇ 'ਚ ਬਹੁਤ ਫਰਕ ਹੈ। ਅਮਲ ਕੀ ਹੈ? ਅਸੀਂ ਸਰਕਾਰ ਦਾ ਅਮਲ ਦੇਖਦੇ ਹਾਂ ਵੀ ਤੁਹਾਡਾ ਹੱਕ ਨਹੀਂ ਸੀ ਵੀ ਤੁਸੀਂ ਆਹ ਉਹ ਮਜ਼ਦੂਰ ਜਿਹੜੇ ਆਪਦੀ ਰੋਟੀ ਰੋਜੀ ਕਰਕੇ, ਇੱਕ ਦਿਹਾੜੀ ਕਰਕੇ ਆਪਦੇ ਬੱਚੇ ਪਾਲਦੇ ਨੇ, ਆਹ ਉਹਨਾਂ ਪੰਦਰਾਂ ਸੋਲਾਂ ਨੂੰ ਅੰਦਰ ਜੇਲ੍ਹਾਂ 'ਚ ਸੁੱਟੇ, ਦੱਸੋ ਉਹਨਾਂ ਦੇ ਬੱਚਿਆਂ ਦਾ ਕੀ ਸਾਂਭ ਸੰਭਾਲ ਦਾ ਪ੍ਰਬੰਧ ਹੈ?
ਤੇ ਫਿਰ ਸੰਤ ਰਾਮ ਉਦਾਸੀ ਦਾ ਗੀਤ ਹੈ ਜਿਹੜਾ bhagwant mann ਜੀ ਗਾਉਂਦੇ ਹੁੰਦੇ ਆ ਕਿ ਵਗਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ, ਉਹ ਫਿਰ ਅਮਲ 'ਚ ਨਹੀਂ ਨਜ਼ਰ ਆਉਂਦਾ।
ਜਿਹਨੇ ਉਹੀ ਕਮਾਣਾ ਤੇ ਵੋਟਾਂ ਲੈਣ ਦੀ ਖਾਤਰ, ਵੋਟਾਂ ਲੈਣ ਦੀ ਖਾਤਰ ਮੈਂ ਮਜ਼ਦੂਰਾਂ ਦਾ, ਮੈਂ ਕਿਸਾਨਾਂ ਦਾ, ਮੈਂ ਭਗਤ ਸਿੰਘ ਵਰਗਾ, ਮੈਂ ਭਗਤ ਸਿੰਘ ਦੀ ਸੋਚ ਤੇ ਪਹਿਰਾ ਦਿੰਦਾ, ਮੈਂ ਇਨਕਲਾਬੀ ਹਾਂ। ਉਹ ਸਾਰੀਆਂ ਗੱਲਾਂ ਕਹਿ ਕਾ ਕੇ ਕੁਰਸੀ ਹਾਸਲ ਕਰ ਲਈ ਤੇ ਇਨਕਲਾਬ ਦੇ ਲੈਣ ਤੋਂ ਤਾਂ ਸੌ ਕੋ ਦੂਰ ਹੈ ਬਾਈ।
ਕੁਝ ਲੋਕ ਤਾਂ ਇਹ ਵੀ ਮੰਨਦੇ ਸੀ ਕਿ ਉਗਰਾਹਾਂ ਦੀ ਉਗਰਾਹਾਂ ਸਾਹਿਬ ਦੀ ਜਿਹੜੀ ਬਹੁਤ ਮੰਨਦੇ ਹੋਣਗੇ, ਕਿਉਂਕਿ ਦੋਸਤੀ ਬੜੀ ਤੁਹਾਡੀ ਚਰਚਾ ਹੁੰਦੀ ਹੈ bhagwant mann ਸਾਹਿਬ ਦੇ ਨਾਲ, ਤੇ ਤੁਸੀਂ ਉਹਨਾਂ ਨੂੰ ਜਦੋਂ ਟੇਬਲ ਟਾਕ ਤੇ ਮੀਟਿੰਗ ਹੁੰਦੀ ਹੈ ਸਲਾਹ ਦਿੰਦੇ ਹੋ, ਮੰਨਦੇ ਨਹੀਂ ਤੁਹਾਡੀ?
ਮੈਨੂੰ ਤੁਸੀਂ ਕਦੋਂ ਦੇਖਿਆ ਸੀ ਪੱਗ ਪਟਾਉਂਦੇ bhagwant mann ਨਾਲ? ਮੈਂ ਤਾਂ ਮੇਰੇ ਖਿਆਲ 'ਚ ਅਜੇ ਤੱਕ bhagwant mann ਨੂੰ ਕਦੇ ਉਹਨਾਂ ਦੇ ਪੰਜਾਬ ਭਵਨ ਦੇ ਵਿੱਚ ਗੱਲਬਾਤ ਕਰਨ ਲੱਗਿਆਂ ਤਾਂ ਕਦੇ ਮਿਲਿਆ, ਇਦੋਂ ਬਗੈਰ ਤਾਂ ਮੈਂ ਕਿਤੇ ਫੀਲਡ ਦੇ ਵਿੱਚ ਤਾਂ bhagwant mann ਦੇ ਨਾਲ ਕਦੇ ਮੇਰੀ ਮੁਲਾਕਾਤ ਹੀ ਨਹੀਂ ਹੋਈ।
ਇਹ ਚਰਚਾਵਾਂ ਫਜ਼ੂਲ ਚੱਲਦੀਆਂ ਰਹਿੰਦੀਆਂ।
ਦੇਖੋ, ਚਰਚਾ ਤਾਂ ਕੋਈ ਕੁਝ ਵੀ ਕਰ ਸਕਦਾ ਜੀ। bhagwant mann ਤਾਂ ਹੁਣ ਐਵੇਂ ਕਹੀ ਜਾਂਦੇ ਨੇ ਲੋਕ ਵੀ ਉਗਰਾਹਾਂ ਵਾਲੇ ਬਰਾਬਰ ਦੀ ਸਰਕਾਰ ਚਲਾਉਂਦੇ ਨੇ, ਚਲਾਉਂਦੇ ਅਸੀਂ ਕੋਈ।
ਇਹ ਮੰਤਰੀ ਅਮਨ ਅਰੋੜਾ ਦਾ ਬਿਆਨ ਹੈ ਕਿ ਜਥੇਬੰਦੀਆਂ ਬਰਾਬਰ ਸਰਕਾਰ ਚਲਾਉਂਦੀਆਂ।
ਉਹ ਚਲ ਐਂ ਦੱਸੋ ਵੀ ਕਿਹੜੀ ਸਰਕਾਰ ਚਲਾਉਂਦੇ ਜੀ? ਕੋਈ ਅਦਾਲਤ ਲਾਉਂਦੇ ਆ? ਕਿਸੇ ਨੂੰ ਸਜ਼ਾ ਦਿੱਤੀ ਅਸੀਂ?
ਹੂੰ
ਅਸੀਂ ਕਿਸੇ ਨੂੰ ਕੀ ਕਰ ਲਿਆ? ਹੁਣ ਜੇ ਸਾਡੀ ਬਰਾਬਰ ਦੀ ਸਰਕਾਰ ਹੁੰਦੀ, ਅਸੀਂ bhagwant mann ਦੇ ਬੇੜੀਆਂ ਲਾ ਕੇ ਉਹਨੂੰ ਅੰਦਰ ਕਰ ਦਿੰਦੇ।
ਜੀ।
ਹੁਣ ਨੂੰ ਹੈ ਸਰਕਾਰ ਸਾਡੀ ਬਰਾਬਰ ਦੀ? ਸਾਡੀਆਂ ਤਾਂ ਜ਼ਮੀਨਾਂ ਕੋ ਕਿ ਆਹ ਦੇਖੋ ਆਪਣੇ ਜਾਲਾ ਪਿੰਡ ਦੇ ਵਿੱਚ ਕੱਲ੍ਹ ਝੋਨਾ ਵਾਹਤਾ ਉਹਨਾਂ ਨੇ ਪਾਲਿਆ ਹੋਇਆ। ਸਾਡੀ ਬਰਾਬਰ ਦੀ ਸਰਕਾਰ, ਨਾਲੇ ਸਾਡੇ ਬੰਦੇ ਫੜ ਕੇ ਜੇਲ੍ਹਾਂ 'ਚ ਸੁੱਟਤੇ, ਡੱਕ ਤੇ ਉਹਨਾਂ ਨੂੰ, ਕੁੜੀਆਂ ਨੂੰ ਫੜ ਕੇ ਲੈ ਗਏ, ਥਾਣਿਆਂ 'ਚ ਲੈ ਗਏ ਉਹਨਾਂ ਨੂੰ, ਬੰਦਿਆਂ ਨੂੰ ਫੜ ਕੇ ਲੈ ਗਏ। ਧੱਕਾ ਤਾਂ ਦਿਨ ਪਰ ਦਿਨ ਹੋ ਰਿਹਾ ਜੀ। ਭਾਰਤਮਾਲਾ ਪ੍ਰੋਜੈਕਟ ਦੀਆਂ ਸੜਕਾਂ ਕੱਢ ਰਹੇ ਹੋ ਤੁਸੀਂ, ਪੈਸੇ ਤਾਂ ਕਿਸਾਨਾਂ ਨੂੰ ਦੇ ਦਿਓ ਪੂਰੇ। ਉਹ ਪੈਸੇ ਮੰਗ ਰਹੇ ਨੇ, ਤੁਸੀਂ ਪੈਸੇ ਦੇਣ ਦੀ ਬਜਾਏ ਉਹਨਾਂ ਨੂੰ ਜੇਲ੍ਹਾਂ ਸੁੱਟ ਰਹੇ ਹੋ।
ਇਹ ਧਰਨਿਆਂ ਮੁਜ਼ਾਹਰਿਆਂ ਨੂੰ ਲੈ ਕੇ ਸਰਕਾਰ ਨੂੰ ਬਹੁਤੇ ਰਾਸ ਨਹੀਂ ਆਏ। ਉਹਨਾਂ ਨੇ ਤੇ ਇੱਥੋਂ ਤੱਕ ਵੀ ਖੁੱਲਾ ਚੈਲੰਜ ਕੀਤਾ ਸੀ ਜਥੇਬੰਦੀਆਂ ਨੂੰ ਕਿ ਜਾਓ ਜਾ ਕੇ ਕਰ ਲਓ ਕੀ ਹੁੰਦਾ।
ਹਾਂ, ਉਹ ਫਿਰ ਜਥੇਬੰਦੀਆਂ ਦਾ ਆਹੀ ਆਹੀ ਕੁਝ ਕਰਨਾ ਹੁੰਦਾ ਜਿਹੜਾ ਕੁਝ ਆਪਾਂ ਅੱਜ ਕੀਤਾ ਇਹ ਆਪਾਂ ਕਰ ਰਹੇ ਹਾਂ, ਕਰ ਲਾਂਗੇ।
ਜੀ।
ਜਿਹੜਾ ਸਰਕਾਰ ਨੂੰ ਰਾਸ ਆਉਂਦਾ ਉਹ ਸਰਕਾਰ ਕਰ ਲੇ।
ਹਾਂਜੀ।
ਸਾਨੂੰ ਆਹ ਰਾਸ ਆਉਂਦਾ ਹੈ ਬਈ ਅਸੀਂ ਲੋਕਾਂ ਦੇ ਵਿੱਚ ਆਪਦੀ ਗੱਲ ਲੈ ਕੇ ਜਾਵਾਂਗੇ, ਲੋਕ ਸਾਡੀ ਗੱਲ ਸੁਣਨਗੇ ਤੇ ਲੋਕ ਸਾਡੀ ਗੱਲ ਸੁਣਨਗੇ, ਤੁਹਾਨੂੰ ਘੇਰ ਘੇਰ ਕੇ ਪੁੱਛਣਗੇ, ਤੁਹਾਨੂੰ ਜਵਾਬ ਦੇਣਾ ਔਖਾ।
ਇੱਕ ਤਾਂ ਅੱਜ ਦੇ ਇਕੱਠ ਦਾ ਜਿਹੜੇ ਜ਼ਮੀਨ ਪ੍ਰਾਪਤੀ ਜਿਹੜੀ ਸੰਘਰਸ਼ ਕਮੇਟੀ ਸੀ ਉਸ ਨੂੰ ਹੱਕ ਵਿੱਚ ਜਿਹੜਾ ਪ੍ਰੋਟੈਸਟ ਹੈ ਜਥੇਬੰਦੀਆਂ ਦਾ, ਇੱਕ ਨਾਲ ਗੱਲ ਚੱਲੀ ਹੈ ਕਿ ਅਣ ਐਲਾਨਿਆ ਪੁਲਿਸ ਰਾਜ ਬਣ ਗਿਆ ਹੈ। ਤੁਹਾਨੂੰ ਕਦੋਂ ਇਹ ਮਹਿਸੂਸ ਹੋਣ ਲੱਗਿਆ ਕਿ ਇਸ ਸਰਕਾਰ ਦੌਰਾਨ ਵਾਕਈ ਪੁਲਿਸ ਦੀ ਚੱਲਦੀ ਹੈ, ਬਾਕੀਆਂ ਦੀ ਨਹੀਂ?
ਦੇਖੋ, ਜਿਹੜੇ ਤਿੰਨ ਅਪਰਾਧ ਕਾਨੂੰਨ ਬਣਾਏ ਨੇ ਜੀ, ਪੁਲਿਸ ਨੂੰ ਬਹੁਤ ਅਖਤਿਆਰ ਦਿੱਤੇ ਹੋਏ ਨੇ, ਉਹ ਅਖਤਿਆਰਾਂ ਦੀ ਵਰਤੋਂ ਕਿਤੇ ਨਾ ਕਿਤੇ ਹੋ ਰਹੀ ਹੈ। ਤੁਸੀਂ ਦੇਖੋ ਕਿੰਨੇ ਇਨਕਾਊਂਟਰ ਹੋਏ ਨੇ ਪੰਜਾਬ ਦੇ ਵਿੱਚ, ਕਿੰਨੀ ਚਰਚਾ ਚੱਲੀ ਹੋਈ ਹੈ। ਉਹ ਇਨਕਾਊਂਟਰ ਦੇ ਵਿੱਚ ਸਾਰਿਆਂ ਦੇ ਸਾਰਿਆਂ ਨੂੰ ਹੁਣ ਸਾਨੂੰ ਨਹੀਂ ਇੰਨਾ ਪਤਾ, ਜਿੰਨੇ ਅਖਬਾਰਾਂ ਦੇ ਵਿੱਚ ਪੜ੍ਹਦੇ ਅਖਬਾਰਾਂ ਦੀ ਰਿਪੋਰਟਾਂ, ਜਿੰਨੇ ਵੀ ਇਨਕਾਊਂਟਰ ਹੋਏ ਨੇ ਕਹਿੰਦੇ ਉਹਨਾਂ ਦੇ ਵਿੱਚ ਉਹ ਜਿਹੜੇ ਬੰਦੇ ਨੇ ਸ਼ੋਅ ਕੀਤੇ ਨੇ ਉਹ ਜਿਹੇ ਤਾਂ ਗੈਂਗਸਟਰ ਕੋਈ ਹੈ ਹੀ ਨਹੀਂ ਸੀ। ਸਾਰਿਆਂ ਦੀ ਲੱਤ 'ਚ ਗੋਲੀ ਵੱਜਦੀ ਹੈ, ਸਾਰਿਆਂ ਦੀ ਗਿੱਟੇ 'ਚ ਗੋਲੀ ਵੱਜਦੀ ਹੈ ਤੇ ਕਿੰਨੇ ਬੰਦੇ ਮਾਰਤੇ ਇਹਨਾਂ ਨੇ। ਪੁਲਿਸ ਰਾਜ ਨੂੰ ਤਾਂ ਇਸ ਐਂਗਲ ਤੋਂ ਜਾ ਕੇ ਕਿਹਾ ਜਾਂਦਾ ਕਿ ਪੁਲਿਸ ਨੂੰ ਤੁਸੀਂ ਅਖਤਿਆਰ ਬਹੁਤ ਦੇ ਰੱਖੇ ਆ ਤੇ ਉਹ ਕਿਸੇ ਨੂੰ ਫੜ ਕੇ ਅੰਦਰ ਕਰ ਦੇਣ। ਤਿੰਨ ਅਪਰਾਧ ਕਾਨੂੰਨ ਕੇਂਦਰ ਨੇ ਬਣਾਏ ਨੇ, ਉਹ ਪੁਲਿਸ ਰਾਜ ਨੂੰ ਅਖਤਿਆਰ ਹੀ ਨੇ ਨਾ ਜੀ, ਕਿਉਂਕਿ ਸਾਡੀਆਂ ਜਨਤਕ ਮੂਵਮੈਂਟਾਂ ਨੇ ਜਿੰਨੀ ਤੰਗੀ ਹੁੰਦੀ ਹੈ, ਜਿੰਨੇ ਜਿੰਨੇ ਸਾਡੇ ਅਧਿਕਾਰ ਖੋਹੇ ਹੋਏ, ਅਧਿਕਾਰ ਖੋਹਿਆ ਜਾ ਰਿਹਾ, ਉਹ ਐਜੀਟੇਸ਼ਨ ਤੇ ਆਉਂਦੇ ਨੇ। ਐਜੀਟੇਸ਼ਨਾਂ ਨੂੰ ਰੋਕਣ ਵਾਸਤੇ ਪੁਲਿਸ ਨੂੰ ਅਧਿਕਾਰ ਵੱਧ ਦਿੱਤੇ ਹੋਏ ਨੇ, ਉਹਨੂੰ ਪੁਲਿਸ ਰਾਜ ਕਿਹਾ ਜਾਂਦਾ।
ਜਿਹੜਾ ਪੁਲਿਸ ਰਾਜ ਦੀ ਗੱਲ ਚੱਲਦੀ ਹੈ ਨਾ, ਜੋੜਿਆ ਜਾ ਰਿਹਾ ਪੁਰਾਣੇ ਦੌਰ ਦੇ ਨਾਲ ਕਿ ਸਾਨੂੰ ਤੇ ਉਹੀ ਚੇਤੇ ਆ ਗਿਆ ਅੱਸੀ ਨੱਬੇ ਵਾਲਾ ਦੌਰ। ਤੁਹਾਨੂੰ ਲੱਗਦਾ ਕਿ ਕਿਉਂਕਿ ਤੁਸੀਂ ਤੇ ਉਸ ਵੇਲੇ ਵੀ ਦੇਖਿਆ ਸਾਰਾ ਕੁਝ ਅੱਖੀਂ, ਉਹ ਗੱਲ ਅੱਜ ਹੋ ਰਹੀ ਹੈ ਜਾਂ ਫਿਰ ਓਨਾ ਜ਼ੁਲਮ ਨਹੀਂ ਹੈ ਜਿੰਨਾ ਕਿਹਾ ਜਾ ਰਿਹਾ?
ਦੇਖੋ, ਹਾਕਮਾਂ ਨੇ ਹਾਕਮਾਂ ਦੀ ਇਹ ਚਾਲ ਹੁੰਦੀ ਹੈ, ਮੌਕਾ ਹੁੰਦਾ ਹੈ, ਕਿਸੇ ਮੌਕੇ ਤੇ ਕਿਹੜੀ ਗੱਲ ਤੇ ਕਿਹਾ ਜਾਂ ਕੁਝ ਕਰਨਾ, ਉਹ ਦੌਰ ਤੇ ਦੌਰ ਦੇ ਫਰਕ ਨੇ। ਕਿਸੇ ਵੇਲੇ ਕਈ ਹਾਕਮਾਂ ਨੇ ਕਿਸ ਤਰ੍ਹਾਂ ਕਿਹੜੀ ਪਾਲਿਸੀ ਨੂੰ ਕਿਵੇਂ ਇੰਪਲੀਮੈਂਟ ਕਰਨਾ, ਕਿਵੇਂ ਧੱਕਾ ਕਰਨਾ, ਕਿਹਦੇ ਨਾਲ ਕਰਨਾ। ਉਹੀ ਗੱਲ ਜਦੋਂ ਵੀ ਲੋਕ ਉੱਠਦੇ ਨੇ ਨਾ ਆਪਦੀਆਂ ਮੰਗਾਂ ਵਾਸਤੇ, ਜਦੋਂ ਸਰਕਾਰ ਦੇ ਜਿਹੜੀ ਇਹਨਾਂ ਦੇ ਪ੍ਰਭੂ ਨੇ, ਜਦੋਂ ਉਹਨਾਂ ਦੀਆਂ ਨੀਤੀਆਂ ਇੰਪਲੀਮੈਂਟ ਨਹੀਂ ਹੁੰਦੀਆਂ ਕਿਸੇ ਜਗ੍ਹਾ ਤੇ, ਕੋਈ ਸੰਸਥਾ ਉਹਦਾ ਮੂਹਰੇ ਹੁੰਦੀ ਹੈ, ਤਾਂ ਉਹਨੂੰ ਪਾਸੇ ਕਰਨ ਦੀ ਖਾਤਰ ਜਿਹੜਾ ਧੱਕਾ ਕਰਦਾ ਜੀ, ਉਹ ਇਹ ਉਹ ਉਹਦੇ ਧੱਕੇ ਦੇ ਵਿੱਚ ਇਹ ਹਰ ਤਰ੍ਹਾਂ ਦਾ ਵੱਖਰਾ ਵੱਖਰਾ ਤਰੀਕਾ ਅਪਣਾਉਂਦੇ ਨੇ, ਉਹ 'ਚ ਕੋਈ ਕਸਰ ਬਾਕੀ ਨਹੀਂ ਛੱਡਦੇ। ਤੇ ਲੋਕ ਆਪਦੀ ਰੋਟੀ ਦੀ ਗੱਲ ਕਰਦੇ ਨੇ, ਉਹ ਆਪਦੀ ਰੋਟੀ ਤੋਂ ਪਿੱਛੇ ਨਹੀਂ ਹਟ ਸਕਦੇ। ਇਸ ਕਰਕੇ ਇਹ ਸੰਘਰਸ਼ ਨੇ ਜਿਹੜੇ ਇਹ ਨੱਪੇ ਨਹੀਂ ਜਾ ਸਕਦੇ ਜਿੰਨਾ ਮਰਜ਼ੀ ਜ਼ਬਰ ਸਰਕਾਰ ਕਰ।
ਜਿਹੜੇ ਤਾਂ ਜਥੇਬੰਦਕ ਹੁੰਦੇ ਆ ਉਹਨਾਂ ਤੇ ਪਰਚੇ ਜਿੰਨੇ ਮਰਜ਼ੀ ਪੈ ਜਾਣ, ਪਰਵਾਹ ਨਹੀਂ ਮੰਨਦੀਆਂ ਜਥੇਬੰਦੀਆਂ ਕਿ ਮਗਰ ਕਾਡਰ ਖੜਾ ਹੈ। ਪਰ ਆਮ ਲੋਕ ਜਿਹੜੇ ਰੋਜ਼ਾਨਾ ਵਿਚਰਨਾ ਉਹ ਤਾਂ ਇੱਕ ਪਰਚੇ ਤੋਂ ਵੀ ਡਰ ਕੇ ਬਹਿ ਜਾਂਦੇ ਆ, ਆਵਾਜ਼ ਨਹੀਂ ਨਿਕਲਦੀ। ਤੁਹਾਡੇ ਤੇ ਕਿੰਨੇ ਪਰਚੇ ਹੋਏ ਆ? ਆਮ ਲੋਕ ਤਾਂ ਇੱਕ ਪਰਚੇ ਤੋਂ ਵੀ ਕਹਿੰਦੇ ਆ ਕਿ ਨਹੀਂ, ਅਸੀਂ ਇਸ ਰਾਹ ਤੇ ਚੱਲਣਾ ਹੀ ਨਹੀਂ।
ਨਹੀਂ, ਮੈਂ ਤਾਂ ਨਹੀਂ ਦੱਸ ਸਕਦਾ ਵੀ ਮੇਰੇ ਤੇ ਕਿੰਨੇ ਪਰਚੇ ਹੋਏ ਆ, ਮੈਨੂੰ ਨਾ ਇਹਨਾਂ ਦੀ ਪਰਵਾਹ ਹੈ। ਮੈਂ ਅੱਸੀਆਂ ਦਾ ਹੋ ਗਿਆ ਤੇ ਇੰਨੇ ਜਿੰਨੇ ਕੁ ਹੋਏ ਨੇ ਹੋਰ ਪਈ ਰਹਿ ਜਾਣਗੇ ਪਰਚੇ, ਤੇ ਨੇੜੇ ਲੱਗੀ ਆਪਣੀ ਤਾਂ, ਪਰਚਿਆਂ ਪੁਰਚਿਆਂ ਦੀ ਨਹੀਂ ਕੋਈ ਪਰਵਾਹ। ਪਰ ਇਹ ਜਥੇ ਚੇਤਨਾ ਦੀ ਪੱਧਰ ਹੈ ਕਿਸੇ ਬੰਦੇ ਦੇ, ਜਦੋਂ ਪਤਾ ਵੀ ਜਥੇਬੰਦੀ ਦੀ ਖਾਤਰ ਪਰਚੇ ਹੋਏ ਨੇ, ਕਾਹਦੇ ਪਰਚੇ ਨੇ, ਲੋਕਾਂ ਦੀ ਖਾਤਰ ਪਏ, ਇੱਥੇ ਬੈਠੇ ਕਿ ਜੇਲ੍ਹ 'ਚ ਬੈਠੇ, ਜਿੱਥੇ ਮਰਜ਼ੀ ਬਿਠਾ ਲਿਓ, ਇਹਦੀ ਕੋਈ ਪਰਵਾਹ ਨਹੀਂ। ਉਹ ਚੇਤਨ ਹਿੱਸੇ ਨੂੰ ਜਿਹੜਾ ਪਹਿਲੀ ਵਾਰ ਬੰਦਾ ਜਾਂਦਾ ਉਹ ਡਰਦਾ ਹੈ, ਹੁੰਦਾ ਹੀ ਹੈ, ਤੇ ਉਹ ਜਦੋਂ ਮੁੜ ਕੇ ਅਮਲ 'ਚ ਆਉਂਦਾ ਉਹ ਹਟ ਜਾਂਦਾ।
ਇੱਕ ਇੰਪੋਰਟੈਂਟ ਸਵਾਲ ਹੋਰ ਹੈ, ਲੈਂਡ ਪੂਲਿੰਗ ਪਾਲਿਸੀ ਜਿਹੜੀ ਆ ਰਹੀ ਹੈ ਉਸ ਨੂੰ ਲੈ ਕੇ ਜਥੇਬੰਦੀਆਂ ਨੇ ਆਪਣੇ ਸਟੈਂਡ ਕਲੀਅਰ ਕੀਤੇ ਨੇ, ਤੁਸੀਂ ਵੀ ਕਰ ਚੁੱਕੇ ਹਾਲਾਂਕਿ ਇੱਥੇ ਵੀ ਅੱਜ ਵਾਰ-ਵਾਰ ਗੱਲ ਹੋਈ ਉਹਦੀ। ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ ਸਰਕਾਰ ਰੋਜ਼ ਨਵੇਂ-ਨਵੇਂ ਸ਼ਗੂਫੇ ਲੈ ਕੇ ਆਉਂਦੀ ਹੈ, ਆਫਰਾਂ ਲੈ ਕੇ ਆ ਰਹੀ ਹੈ ਕਿਸਾਨਾਂ ਲਈ। ਤੁਹਾਨੂੰ ਲੱਗਦਾ ਹੈ ਕਿ ਕਿਸਾਨਾਂ ਦਾ ਵੀ ਇਸ ਮਸਲੇ ਦੇ ਵਿੱਚ ਪਾੜ ਨਾ ਪੈ ਜਾਵੇ, ਕੁਝ ਸਹਿਮਤ ਹੋ ਜਾਣ, ਕੁਝ ਅਸਹਿਮਤ ਰਹਿ ਜਾਣ?
ਦੇਖੋ, ਮੈਂ ਲਾਸਟ ਦੇ ਵਿੱਚ ਤੁਹਾਨੂੰ ਇੱਕ ਗੱਲ ਕਹਿਣੀ ਚਾਹੁੰਦਾ ਵੀ ਇਹਦੇ ਵਿੱਚ ਕਿਸਾਨ ਕਿਸੇ ਹਾਲਤ ਦੇ ਵਿੱਚ ਸਹਿਮਤ ਹੋਣ ਵਾਸਤੇ ਤਿਆਰ ਨਹੀਂ ਤੇ ਲੈਂਡ ਪੂਲਿੰਗ ਪਾਲਿਸੀ ਇਹਨਾਂ ਨੂੰ ਵਾਪਸ ਲੈਣੀ ਪੈਣੀ ਹੈ ਤੇ ਰੱਦ ਕਰਨੀ ਪੈਣੀ ਹੈ। ਕਿਸਾਨ ਜਥੇਬੰਦੀਆਂ ਨੇ ਮਨ ਬਣਾ ਲਿਆ, ਅੰਦੋਲਨ ਦਾ ਅਗਲਾ ਰੂਪ ਤੁਹਾਡੇ ਸਾਹਮਣੇ ਆਉਣਾ ਤੇ ਇਹ ਕਿਸੇ ਵੀ ਸ਼ਰਤ ਤੇ ਇਹ ਪਾਲਿਸੀ ਲਾਗੂ ਪੰਜਾਬ 'ਚ ਨਹੀਂ ਹੋ ਸਕਦੀ।